ਹਾਂਜੀ, ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਗੁਰਦੁਆਰਾ ਸ੍ਰੀ hemkuntsahib gobindghat. ਸਮਾਂ ਸਵੇਰ ਦਾ 8 ਵਜੇ ਦਾ ਹੋ ਗਿਆ ਜੀ ਤੇ ਸਾਰੀ ਸੰਗਤਾਂ ਚਾਲੇ ਪਾਉਣ ਲੱਗੀਆਂ ਨੇ gobindghat ਤੋਂ ਗੋਬਿੰਦ ਧਾਮ ਸਾਹਿਬ। ਤੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਪੂਰਾ ਇਕੱਠ ਹੈ ਜੀ। ਆਪਣੇ ਬੈਗ ਬਿਸਤਰੇ ਸਾਰੇ ਸੰਗਤਾਂ ਇਕੱਠੇ ਕਰੀ ਜਾ ਰਹੀਆਂ ਨੇ ਤੇ ਸੰਗਤਾਂ ਬਸ ਚੱਲਣ ਲੱਗੀਆਂ ਨੇ ਗੋਬਿੰਦ ਧਾਮ ਵੱਲ ਤੇ ਆਪਾਂ ਵੀ ਉਹਨਾਂ ਵਿੱਚ ਸ਼ਾਮਲ ਹੋ ਜਾਣਾ ਹੈ। ਇਹ ਹੈ ਜੀ ਬਾਹਰ ਦਾ ਦ੍ਰਿਸ਼ gobindghat ਦਾ ਤੇ ਅੰਦਰ ਵੀਡੀਓ ਅਲਾਉਡ ਨਹੀਂ ਹੈਗੀ ਤੇ ਆਪਾਂ ਮਰਿਆਦਾ ਨੂੰ ਕਾਇਮ ਰੱਖਣਾ ਹੈ ਗੁਰੂ ਘਰ ਦੀ ਨੂੰ। ਸੋ ਹਾਂਜੀ, ਇਹ ਪੁਲ ਬਣਿਆ ਜੀ ਨਵਾਂ। ਬੜਾ ਪ੍ਰੋਟੈਸਟ ਕੀਤਾ ਇੱਥੋਂ ਦੇ ਲੋਕਾਂ ਨੇ ਪੁਲ ਬਣਾਉਣ ਵਾਸਤੇ। ਤੇ ਉਹ ਸਾਹਮਣੇ ਉੱਥੇ ਹੁੰਦਾ ਸੀ ਪੁਰਾਣਾ ਪੁਲ ਪਹਿਲਾਂ, ਤੇ ਉਹ ਜਦੋਂ ਉੱਪਰੋਂ ਪਹਾੜ ਡਿੱਗਿਆ ਤੇ ਉਹ ਟੁੱਟ ਗਿਆ ਤੇ ਉਹਦੇ ਕਰਕੇ ਫਿਰ ਇਹ ਨਵਾਂ ਪੁਲ ਬਣਿਆ ਹੋਇਆ ਜੀ। ਹੁਣ ਇਹਦੇ ਤੇ ਆਪਾਂ ਜਾ ਰਹੇ ਹਾਂ ਜੀ ਹੁਣ ਨਵੇਂ ਪੁਲ ਤੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਹੋ ਗਿਆ ਜੀ 8:25 ਤੇ ਦਿਨ ਸ਼ਨੀਵਾਰ। ਆਪਾਂ ਯਾਤਰਾ ਸ਼ੁਰੂ ਕਰ ਲਈ ਜੀ gobindghat ਤੋਂ ਗੁਰਦੁਆਰਾ ਗੋਬਿੰਦ ਧਾਮ ਤੱਕ। ਤੇ ਸੰਗਤਾਂ ਨੇ ਚਾਲੇ ਪਾਤੇ ਨੇ, ਕਈ ਸੰਗਤਾਂ 6 ਵਜੇ ਵੀ ਚੱਲ ਗਈਆਂ ਇੱਥੋਂ ਤੇ ਆਪਾਂ ਤੁਰੇ ਹਾਂ ਜੀ 8:25 ਤੇ। ਤੇ ਪਿਛਲੇ ਪਾਸੇ ਅਲਕਨੰਦਾ ਦਾ ਪਾਣੀ ਵਗ ਰਿਹਾ ਜੀ, ਦਰਿਆ ਇੱਧਰ ਸਾਹਮਣੇ। ਪਹਿਲਾਂ ਪੁਲ ਉੱਥੇ ਹੁੰਦਾ ਸੀ ਜੀ, ਇੱਥੇ ਹੁੰਦਾ ਸੀ ਪਹਿਲਾਂ ਪੁਰਾਣਾ ਪੁਲ ਜਿਹੜਾ ਟੁੱਟ ਗਿਆ ਉੱਥੋਂ, ਪਹਾੜ ਡਿੱਗ ਗਿਆ ਸੀ ਤੇ ਉਹ ਟੁੱਟ ਗਿਆ ਸੀ। ਤੇ ਹੁਣ ਆਪਾਂ ਚੱਲੇ ਹਾਂ ਜੀ ਨਵੇਂ ਪੁਲ ਵੱਲ ਤੇ ਉਹ ਸਾਹਮਣੇ ਦੇਖ ਰਹੇ ਤੁਸੀਂ ਨਵਾਂ ਪੁਲ ਬਣਿਆ ਹੋਇਆ ਜੀ ਤੇ ਆਪਾਂ ਉੱਧਰ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਹੁਣ। ਸੋ ਹਾਂਜੀ, ਇਹ ਪੁਲ ਬਣਿਆ ਜੀ ਨਵਾਂ। ਬੜਾ ਪ੍ਰੋਟੈਸਟ ਕੀਤਾ ਇੱਥੋਂ ਦੇ ਲੋਕਾਂ ਨੇ ਪੁਲ ਬਣਾਉਣ ਵਾਸਤੇ। ਤੇ ਉਹ ਸਾਹਮਣੇ ਉੱਥੇ ਹੁੰਦਾ ਸੀ ਪੁਰਾਣਾ ਪੁਲ ਪਹਿਲਾਂ, ਤੇ ਉਹ ਜਦੋਂ ਉੱਪਰੋਂ ਪਹਾੜ ਡਿੱਗਿਆ ਤੇ ਉਹ ਟੁੱਟ ਗਿਆ ਤੇ ਉਹਦੇ ਕਰਕੇ ਫਿਰ ਇਹ ਨਵਾਂ ਪੁਲ ਬਣਿਆ ਹੋਇਆ ਜੀ। ਹੁਣ ਇਹਦੇ ਤੇ ਆਪਾਂ ਜਾ ਰਹੇ ਹਾਂ ਜੀ ਹੁਣ ਨਵੇਂ ਪੁਲ ਤੇ। ਤੇ ਗੱਡੀਆਂ ਵੀ ਇੱਥੋਂ ਜਾਂਦੀਆਂ ਜੀ, ਗੱਡੀਆਂ ਬੱਸਾਂ ਇੱਥੋਂ ਜਾਂਦੀਆਂ ਨੇ ਉੱਪਰ ਤੱਕ। ਤੇ ਉਹ ਸਾਹਮਣੇ ਲੱਗੇ ਹੋਏ ਜੀ ਗੱਡੀਆਂ ਸੁਮੋ, ਟਾਟਾ ਸੁਮੋ ਹੁੰਦੀਆਂ, ਤੇ ਉਹਦੇ ਤੇ ਆਪਾਂ ਨੂੰ 50 ਰੁਪਏ ਪਰ ਪਰਸਨ ਲੈਂਦੇ ਆ ਜੀ। ਲੋ ਜੀ, ਇਹ ਜੀ ਨਵਾਂ ਪੁਲ ਤੇ ਇੱਧਰ ਸਾਹਮਣੇ ਜਾ ਰਹੀ ਜੀ ਅਲਕਨੰਦਾ। ਤੇ ਹੁਣ ਆਪਾਂ traking ਕਰਕੇ ਜਾਣਾ ਜੀ ਉੱਪਰ ਤੇ ਫਿਰ ਆਪਾਂ ਗੱਡੀ ਤੇ ਬੈਠ ਕੇ ਪਿੰਡ ਪੁਲਣਾ ਤੱਕ ਜਾਵਾਂਗੇ ਜੀ। ਸੋ ਹਾਂਜੀ, ਇੱਥੇ ਆ ਕੇ 10 ਕੁ ਮਿੰਟ ਲੱਗਦੇ ਜੀ gobindghat ਤੋਂ, ਜਿੱਥੇ ਗੱਡੀਆਂ ਖੜ੍ਹੀਆਂ ਹੁੰਦੀਆਂ ਜੀ। ਤੇ ਇੱਥੇ 50 ਰੁਪਏ ਲੈਂਦੇ ਜੀ ਪੁਲਣਾ ਪਿੰਡ ਤੱਕ। ਤੇ ਬੰਦੇ ਆਪਣੇ ਬੈਠ ਗਏ ਨੇ ਤੇ ਫਿਰ ਆਪਾਂ ਹੁਣ ਚੱਲਦੇ ਹਾਂ ਜੀ ਪਿੰਡ ਪੁਲਣਾ।
ਲੋ ਜੀ, ਆਪਾਂ ਹੁਣ ਚੱਲ ਪਏ ਹਾਂ ਜੀ, ਪੁਲਣਾ ਗਾਉਂ ਤੱਕ ਜਾਵਾਂਗੇ ਗੱਡੀ ਤੇ। ਤੇ ਆਹ ਆਪਣੇ ਡਰਾਈਵਰ ਸਾਹਿਬ ਨੇ, ਕੀ ਨਾਮ ਹੈ ਬਾਈ ਤੁਹਾਡਾ?
ਰਾਜੂ।
ਰਾਜੂ। ਤੇ ਡਰਾਈਵਰ ਭਾਈ ਆਪਣਾ ਰਾਜੂ ਹੈ ਜੀ। ਤੇ ਆਪਾਂ ਹੁਣ ਪੁਲਣਾ ਗਾਉਂ ਤੱਕ ਲੈ ਕੇ ਜਾਊਗਾ, ਫਿਰ ਉੱਥੋਂ ਪੈਦਲ traking ਸ਼ੁਰੂ ਹੋਏਗੀ। ਤੇ ਬਹੁਤ ਸੋਹਣਾ ਮੌਸਮ ਹੋਇਆ ਜੀ, ਰਾਤ ਮੀਂਹ ਪੈ ਰਿਹਾ ਸੀ ਤੇ ਹੁਣ ਮੌਸਮ ਵਧੀਆ ਜੀ। ਆਹ ਬਾਹਰਲਾ ਵਿਊ ਦੇਖ ਲਓ ਤੁਸੀਂ।
ਬਾਹਲੀ ਸ਼ਰਧਾ ਹੁੰਦੀ।
ਬਾਹਲੀ।
ਮੋਦੀ ਨਾਲ ਗੱਲ ਕਹਿੰਦਾ ਬਣਾ ਲਾਂਗੇ।
वीडियो बनना है ऊपर से, यहाँ से सीधा।
ਹਾਂਜੀ, ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਪੁਲਣਾ ਗਾਉਂ, ਤੇ ਇੱਥੇ ਗੱਡੀਆਂ ਰੁਕਦੀਆਂ ਆ ਕੇ, ਤੇ ਇੱਥੋਂ ਫਿਰ traking ਅੱਗੇ ਸ਼ੁਰੂ ਹੁੰਦੀ ਹੈ ਜੀ। ਤੇ ਸਾਹਮਣੇ ਲੱਗਾ ਹੋਇਆ ਜੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਤੁਸੀਂ ਇੱਥੇ ਕਰਵਾ ਸਕਦੇ ਹੋ, ਚੈੱਕਅਪ ਕਰਵਾ ਸਕਦੇ ਹੋ ਆਪਣਾ ਆਧਾਰ ਕਾਰਡ, ਜਿੱਥੇ ਕਈ ਵਾਰ ਬੰਦਾ ਭੁੱਲ ਜਾਂਦਾ ਘਰੋਂ, ਤੇ ਇੱਥੇ ਆ ਕੇ ਵੀ ਬਣਵਾ ਸਕਦੇ ਹੋ ਤੁਸੀਂ ਕਾਰਡ। ਤੇ ਉਹਨਾਂ ਦੇ ਗਿਣਤੀ 'ਚ ਬੰਦੇ ਹੋ ਜਾਂਦੇ ਵੀ ਬੰਦੇ ਕਿੰਨੇ ਉੱਪਰ ਗਏ ਆ, ਕਿੰਨੇ ਥੱਲੇ ਆਏ ਆ। ਤੇ ਸਾਹਮਣੇ ਪਾਰਕਿੰਗ ਬਣੀ ਹੋਈ ਮੋਟਰਸਾਈਕਲਾਂ ਦੀ, ਤੇ ਉਹ ਥੱਲੇ ਸਾਰਾ ਪੁਲਣਾ ਗਾਉਂ ਆ ਜੀ ਸਾਰਾ ਇੱਧਰ। ਠੀਕ ਹੈ ਜੀ, ਤੇ ਆਪਾਂ ਹੁਣ ਇੱਧਰ ਜਾਣਾ ਵਾ, traking ਸ਼ੁਰੂ ਕਰਕੇ ਉਹਨਾਂ ਪਹਾੜਾਂ ਦੇ ਮਗਰਲੇ ਪਾਸੇ ਆਪਾਂ ਚਲੇ ਜਾਣਾ ਜੀ। ਠੀਕ ਹੈ ਜੀ, ਤੇ ਆਪਣੇ ਬੰਦੇ ਆ ਜੀ। ਚਲੋ ਜੀ।
ਚਲੋ।
ਸਤਿ ਸ੍ਰੀ ਅਕਾਲ। ਤੇ ਚਲੋ ਜੀ, ਆਪਾਂ traking ਸ਼ੁਰੂ ਕਰਤੀ ਜੀ, ਤੇ ਬੰਦੇ ਆਪਣੇ ਨਾਲ ਨਾਲ ਚਲੀ ਜਾ ਰਹੇ ਨੇ। ਤੇ ਮੀਂਹ ਰਾਤ ਬਹੁਤ ਪਿਆ ਸੀ, ਇਸ ਕਰਕੇ ਸਾਰੀ ਥਾਂ ਚਿੱਕੜ ਖੋਬਾ ਹੋਇਆ ਫਿਰਦਾ ਇੱਥੇ। ਲੋ ਜੀ, ਇਹ ਆ ਗਿਆ ਜੀ ਘੋੜਿਆਂ ਦਾ ਅੱਡਾ, ਤੇ ਇੱਥੋਂ ਘੋੜੇ ਮਿਲ ਜਾਂਦੇ ਆ। ਕਿੰਨੇ ਪੈਸੇ ਲੈਂਦੇ ਉੱਪਰ ਜਾਣ ਵਾਸਤੇ?
1900 ਰੁਪਏ।
1900 ਰੁਪਏ। 1900 ਰੁਪਏ ਲੈਂਦੇ ਭਾਈ। ਤੇ ਇੱਧਰ ਦੇਖੋ, ਘੋੜੋ ਘੋੜ ਹੋਈ ਪਿਆ। ਆਹ ਦੇਖੋ, ਇੱਥੋਂ ਤੁਸੀਂ ਬੈਠ ਕੇ 1900 ਰੁਪਏ ਲੈਂਦੇ ਨੇ ਘੋੜਿਆਂ ਦਾ, ਤੁਸੀਂ ਜਾ ਸਕਦੇ ਹੋ ਜੀ ਗੋਬਿੰਦ ਧਾਮ ਤੱਕ। ਠੀਕ ਹੈ ਜੀ, ਚੱਲਦੇ ਹਾਂ ਜੀ ਫਿਰ ਅੱਗੇ।
ਲੋ ਜੀ, ਆਪਾਂ ਨੂੰ ਬਾਈ ਮਿਲੇ ਹੋਏ ਨੇ ਲੁਧਿਆਣੇ ਤੋਂ। ਹਾਂਜੀ, ਕੀ ਨਾਮ ਤੁਹਾਡਾ ਜੀ?
ਬਲਵਿੰਦਰ ਸਿੰਘ ਜੀ।
ਤੁਹਾਡਾ ਜੀ?
ਆਪਣਾ ਜੀ ਸਨੀ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਕਿੱਦਾਂ ਚੱਲ ਰਹੀ ਯਾਤਰਾ?
ਯਾਤਰਾ ਬਹੁਤ ਔਖੀ ਹੈ ਜੀ, ਪਰ ਸਫ਼ਰ ਤੈਅ ਕਰਾਂਗੇ, ਫਤਿਹ ਕਰਾਂਗੇ ਜੀ।
ਔਖੀ ਆ? ਠੀਕ ਹੈ, ਠੀਕ ਹੈ ਜੀ। ਚਲੋ ਹੌਲੀ ਹੌਲੀ ਚੱਲਦੇ ਰਹੋ ਹਨਾ,
ਮਹਾਰਾਜ ਸੁੱਖ ਹੈ। ਹਾਂਜੀ ਹਾਂ,
ਮਹਾਰਾਜ ਆਪੀ ਕਿਰਪਾ ਕਰਨਗੇ, ਜਿਨ੍ਹਾਂ ਨੇ ਐਡੀ ਦੂਰ ਆਪਾਂ ਨੂੰ ਸੱਦਿਆ ਹੈਗਾ, ਕਿਰਪਾ ਕਰਨਗੇ ਮਹਾਰਾਜ ਆਪੀ।
ਛੋਟੇ ਸਟੈਪ ਚੱਲਦੇ ਰਹੋ। ਹਾਂਜੀ ਹਾਂਜੀ, ਠੀਕ ਹੈ,
ਬਿਲਕੁਲ ਬਿਲਕੁਲ ਜੀ।
ਉਹਨਾਂ ਨੇ ਆਪ ਹੀ ਮੈਦਾਨ ਫਤਿਹ ਕਰਾਉਣਾ ਆਪਾਂ ਤੋਂ।
ਠੀਕ ਹੈ, ਬਿਲਕੁਲ ਬਿਲਕੁਲ ਜੀ।
ਜਦ ਆਪਣੇ ਤੇ ਕਿਰਪਾ ਕੀਤੀ, ਇੰਨੀ ਦੂਰੋਂ ਬੁਲਾਇਆ ਆਪਾਂ ਨੂੰ, ਘਰੋਂ ਸੱਦਾ ਭੇਜਿਆ, ਆਪਾਂ ਸੁਨੇਹੇ ਤੇ ਆਏ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਆਪੇ ਹੀ ਮਹਾਰਾਜ ਕਿਰਪਾ ਕਰਨਗੇ, ਉੱਪਰ ਲੈ ਕੇ ਜਾਣਗੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਕੀ ਸੰਗਤਾਂ ਆਈ ਜਾ ਰਹੀਆਂ ਨੇ ਜੀ, ਤੇ ਚਲੋ ਆਪਾਂ ਵੀ ਚੱਲਦੇ ਜੀ ਨਾਲ ਨਾਲ।
ਹਾਂ ਨਾ ਆ ਜਾ।
ਚਲੋ ਲੋ ਜੀ, ਇੱਥੇ ਥਾਂ ਥਾਂ ਤੇ ਪਾਣੀ ਪੀਣ ਵਾਸਤੇ ਬਣੇ ਹੋਏ ਝਰਨੇ ਤੋਂ ਪਾਣੀ ਆਉਂਦਾ ਜੀ, ਠੰਡਾ ਪਾਣੀ, ਨੈਚੁਰਲ ਪਾਣੀ।
ਖਤਮ ਹੋਣਾ ਡੱਡਾ ਵਾਲਾ ਕੱਢ ਲਾ, ਭਾਰਾ ਵੀ ਲੋਕ ਹੋਣਾ ਕਿੱਥੇ।
ਤੇ ਪਾਣੀ ਇੱਥੋਂ ਭਰ ਕੇ ਪੀ ਕੇ ਬੰਦਾ ਸੰਗਤ ਅੱਗੋਂ ਤੁਰ ਪੈਂਦੀ ਹੈ ਜੀ। ਤੇ ਆਪਣੇ ਮੁੰਡੇ ਉਹ ਬੈਠੇ ਆ ਜੀ ਸਾਹਮਣੇ। ਤੇ ਸੰਗਤ ਆ ਵੀ ਰਹੀ ਉੱਪਰੋਂ ਗੋਬਿੰਦ ਧਾਮ ਤੋਂ, ਤੇ ਸੰਗਤ ਕਾਫੀ ਜਾ ਵੀ ਰਹੀ ਹੈ ਜੀ gobindghat. ਚੱਲ ਵੀ ਮਿੱਤਰਾ। ਲੋ ਜੀ, 3 ਕਿਲੋਮੀਟਰ ਆ ਗਏ ਜੀ ਆਪਾਂ ਪੁਲਾਣਾ ਗਾਉਂ ਤੋਂ, ਤੇ ਹੁਣ ਢਲਾਣ ਆਈ ਹੈ ਜੀ ਆਪਾਂ ਨੂੰ, ਨਹੀਂ ਤਾਂ ਚੜ੍ਹਾਈਆਂ ਹੀ ਆ ਰਹੀਆਂ ਸੀ। ਆਹ ਦੇਖੋ, ਹੁਣ ਆਈ ਢਲਾਣ, ਹੁਣ ਆਪਾਂ ਹੌਲੀ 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 ਕਰਦੇ ਚਲੇ ਜਾਣਾ। ਲਓ ਜੀ, ਹੁਣ ਆਈ ਹੈ ਢਲਾਣ। ਤੇ ਆਹ ਬਾਈ ਪਿੱਠੂ ਲੈ ਕੇ ਜਾਂਦੇ ਆ ਜੀ।
हाँ
ਕਿਤਨਾ ਕਿਰਾਇਆ ਲੈਤੇ ਹੋ ਪਿੱਠੂ ਦਾ?
हाँ, देखिए 5 6 7।
500-600 ਰੁਪਇਆ?
नहीं, अच्छा।
1000? ਠੀਕ ਆ। ਲੋ ਜੀ, 5-6 ਹਜ਼ਾਰ ਰੁਪਇਆ ਕਿਵੇਂ ਲੈਂਦੇ ਹਾਂ ਅਸੀਂ। ਤੇ ਰੇਟ ਭਾਈ ਇਹਨਾਂ ਨੇ ਪਿਛਲੇ ਸਾਲ ਤੋਂ ਵਧਾ ਦਿੱਤੇ ਆ।
5।
500-600 ਰੁਪਇਆ ਹੈ, ਬੰਦਾ ਕੀ ਕਰੇ 500-600। ਤੇ ਖੁਸ਼ੀ ਦੀ ਗੱਲ ਆਈ ਭਾਈ, ਸਾਨੂੰ ਮਿਲ ਗਈ ਢਲਾਣ, ਹੁਣ ਅਸੀਂ ਹੌਲੀ ਹੌਲੀ ਕਰਦੇ ਚਲੇ ਜਾਣਾ। ਜਿਹੜੀ ਉੱਧਰ ਸੰਗਤ ਆ ਰਹੀ ਆ ਉਹਨਾਂ ਨੂੰ ਔਖਾ ਹੋ ਜਾਂਦਾ ਚੜ੍ਹਨਾ, ਪਰ ਕੋਈ ਨਹੀਂ, ਪਰਮਾਤਮਾ ਦੇ ਘਰ ਆਏ ਆ, ਹੌਲੀ ਹੌਲੀ ਤੁਰਦੇ ਜਾਵਾਂਗੇ ਸਾਹ ਲੈਂਦੇ ਲੈਂਦੇ। ਹਾਂਜੀ, ਸੋ ਆਪਾਂ 3 ਕਿਲੋਮੀਟਰ ਆ ਕੇ ਤੇ ਸਾਹਮਣਾ ਪਹਿਲਾ ਪੁਆਇੰਟ ਆਉਂਦਾ ਜੀ, ਗਾਉਂ ਆਉਂਦਾ ਜੀ ਜੰਗਲ ਚੱਟੀ ਤੇ ਫੁੱਲਾਂ ਦੀ ਘਾਟੀ 12 ਕਿਲੋਮੀਟਰ। ਤੇ ਪਹਿਲਾ ਸਟੇ ਆਉਂਦਾ ਜੀ, ਤੇ ਆਹ ਲਿਖਿਆ ਹੋਇਆ ਜੀ। ਤੇ ਪਹਿਲਾ ਸਟੇ ਆਉਂਦਾ ਜੀ, ਬੰਦਾ ਇੱਥੋਂ ਖਾ ਪੀ ਸਕਦਾ ਜੀ, ਮੈਗੀ, ਚਾਹ, ਕੋਲਡ ਡਰਿੰਕ, ਪਾਣੀ ਇੱਥੋਂ ਪੀ ਸਕਦਾ ਬੰਦਾ। ਤੇ ਇਹ ਹੈ ਜੀ ਪਹਿਲੀ ਸ਼ੋਪਾਂ, ਪਹਿਲੀ ਸ਼ੋਪਾਂ, ਪਹਿਲੀ ਸ਼ੋਪ ਜਿੱਥੋਂ ਚਾਹ ਪਾਣੀ ਸੰਗਤ ਛਕ ਕੇ ਅੱਗੇ ਤੁਰ ਪੈਂਦੀ ਹੈ ਜੀ ਫਿਰ।
ਲੋ ਜੀ, ਇੱਥੋਂ ਆ ਜਾਂਦੀ ਵਿਲੇਜ ਬੁੰਡਰ 3 ਕਿਲੋਮੀਟਰ ਤੇ ਘਾਗਰੀਆ 7, hemkuntsahib 13 ਕਿਲੋਮੀਟਰ। ਇੱਥੋਂ ਰਹਿ ਗਏ ਜੀ ਘਾਗਰੀਆ 7 ਕਿਲੋਮੀਟਰ, ਜਿੱਥੇ ਹੈਲੀਪੈਡ ਬਣਿਆ ਹੋਇਆ ਜੀ। ਤੇ ਆਪਾਂ ਉੱਥੇ ਜਾ ਕੇ ਵੀ ਤੁਹਾਨੂੰ ਇਹ ਜਿਹੜਾ ਜਹਾਜ਼ ਚੱਲਦਾ ਉੱਤੇ ਉਹਦਾ ਕਿਰਾਇਆ ਤੇ ਕਿਵੇਂ ਤੁਸੀਂ ਬੁਕਿੰਗ ਕਰਾ ਸਕਦੇ ਹੋ ਉੱਥੇ, ਤੇ ਆਪਾਂ ਤੁਹਾਨੂੰ ਜਰਾ ਕੇ ਜ਼ਰੂਰ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਫਿਲਹਾਲ ਰੁਕ ਜਾਈਏ, ਥੋੜ੍ਹਾ ਜਿਹਾ ਸਾਹ ਲੈ ਲਈਏ। ਤੇ ਸੰਗਤਾਂ ਆਈ ਜਾ ਰਹੀਆਂ ਨੇ। ਕਿੱਦਾਂ, ਠੀਕ ਆ?
ਮੈਂ ਵੀ ਬੈਗ ਰੱਖ ਲੈਣਾ।
ਠੀਕ ਆ, ਓਕੇ, ਚਲੋ।
ਠੀਕ ਤਾਂ ਹੈ।
ਲੋ ਜੀ, ਪਹਿਲੀ ਸਟੇ ਕੀਤੀ ਆਪਾਂ ਤੇ ਇੱਥੇ ਬਹਿ ਕੇ ਆਪਾਂ ਮੈਗੀ ਖਾ ਲਈਏ ਤੇ ਦੂਜਿਆਂ ਨੇ ਆਪਾਂ ਨੇ ਕਰਾਈਆਂ ਮੁੰਡਿਆਂ ਨੇ ਪਰੌਂਠੇ ਤੇ ਆਪਾਂ ਖਾਵਾਂਗੇ ਮੈਗੀ। ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ। ਤੇ ਇੱਥੋਂ ਰਹਿ ਗਿਆ ਜੀ ਘਾਗਰੀਆ 7 ਕਿਲੋਮੀਟਰ ਤੇ ਬਹੁਤ ਸੋਹਣਾ ਟਰੈਕ ਹੈ, ਹਵਾ ਵੀ ਵਧੀਆ ਚੱਲ ਰਹੀ ਆ, ਧੁੱਪ ਵੀ ਹੈਗੀ ਆ। ਤੇ ਸਹੀ ਗੱਲ ਆ। ਆਹ ਦੇਖੋ ਇੱਧਰ ਬੈਠੇ ਹੋਏ ਆ ਤੇ ਸਾਹਮਣੇ ਆਹ ਦੇਖੋ ਤੁਸੀਂ ਜਿਹੜਾ ਇੱਧਰ ਦਾ ਵਿਊ ਇਹਦਾ ਬਹੁਤ ਸੋਹਣਾ ਜੀ। ਤੇ ਇਹ ਆਪਾਂ ਇੱਥੇ ਰੁਕੇ ਹੋਏ ਆ ਜੀ, ਠੀਕ ਹੈ ਜੀ। ਚਲੋ ਜੀ, ਫਿਰ ਮੈਗੀ ਖਾ ਕੇ ਫਿਰ ਅੱਗੇ ਸਫ਼ਰ ਕਰਦੇ ਆ ਜੀ, traking ਕਰਦੇ ਆ। ਤੇ ਸਾਹ ਚੜ੍ਹਦਾ, ਸਾਹ ਫੁੱਲਦਾ ਵਾ, ਹੌਲੀ ਹੌਲੀ ਸਟੈਪ ਚੱਲੀ ਜਾਵੇ ਬੰਦਾ, ਸਾਹ ਚੜ੍ਹਦਾ ਨਹੀਂ ਹੈਗਾ। ਜੇ ਜ਼ਿਆਦਾ ਸਟੈਪ ਕਰਦੇ ਆ ਫਿਰ ਸਾਹ ਫੁੱਲਦਾ ਬੰਦੇ ਦਾ। ਹੌਲੀ ਹੌਲੀ ਸਟੈਪ ਚੜ੍ਹੀ ਚੱਲੋ ਤੇ ਪਾਣੀ ਦੋ ਘੁੱਟਾਂ ਭਰੀ ਚਲੋ, ਸਾਹ ਨਹੀਂ ਚੜ੍ਹਦਾ ਫਿਰ। ਠੀਕ ਹੈ ਜੀ। ਕਿਵੇਂ ਆ, ਠੀਕ ਮੁੰਡਿਆ? ਓਕੇ ਆ। ਚਲੋ ਲੋ ਜੀ, ਆਪਣੀ ਮੈਗੀ ਆ ਗਈ ਜੀ ਤੇ ਮੈਗੀ ਖਾ ਕੇ ਆਪਾਂ ਫਿਰ ਮਿਲਦੇ ਜੀ ਅਗਲੇ ਸਫ਼ਰਾਂ ਤੇ। ਤੇ ਇੱਧਰ ਚੱਲ ਰਹੀਆਂ ਸਨੈਪਾਂ ਤੇ ਉੱਧਰ ਚੱਲਦੇ ਆ ਪਰੌਂਠੇ ਤੇ ਇੱਧਰ ਚੱਲਦੀ ਜੀ ਮੈਗੀ। ਖਾ ਕੇ ਫਿਰ ਚੱਲਦੇ ਆ ਅਗਲੇ ਸਫ਼ਰਾਂ ਦੇ। ਤੇਰੀ ਕੁਦਰਤ ਤੂੰ ਹੈ ਜਾਣੈ, ਔਰ ਨਾ ਦੂਜਾ ਜਾਣੈ, ਜਿਸਨੂੰ ਕਿਰਪਾ ਕਰੇ ਮੇਰੇ ਪਿਆਰੀ ਸੋਈ ਤੁਝੈ ਪਛਾਣੈ। ਕੁਦਰਤ ਦਾ ਝਾਕਾ ਵਾਕਾ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਠੀਕ ਹੈ ਜੀ, ਆਹ ਦੇਖੋ ਕੁਦਰਤ। ਤੇ ਸਾਹਮਣੇ ਲక్ష్ਮਣ ਰਿਵਰ ਵਗ ਰਿਹਾ ਜੀ ਤੇ ਫਲੋ ਬਹੁਤ ਹੀ ਤੇਜ਼ ਜ਼ਿਆਦਾ ਏ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ। ਤੇ ਸਮਾਂ ਕਿੰਨਾ ਹੋ ਗਿਆ ਜੀ?
ਸਾਡੇ
11:30 ਹੋ ਗਏ ਜੀ ਤੇ 5 ਕਿਲੋਮੀਟਰ ਰਹਿ ਗਿਆ ਜੀ ਘਾਗਰੀਆ। ਠੀਕ ਹੈ ਜੀ, 5 ਕਿਲੋਮੀਟਰ ਰਹਿ ਗਿਆ ਘਾਗਰੀਆ। ਤੇ ਇੱਥੇ ਲਿਖਿਆ ਵੀ ਹੋਇਆ ਥਾਂ ਥਾਂ ਤੇ, ਭਾਈ ਗੰਦ ਨਾ ਪਾਓ, ਜਿਹੜਾ ਕੁਛ ਖਾਣਾ ਹੈ ਆਪਣੇ ਨਾਲ ਕੈਰੀ ਕਰੋ। ਤੇ ਕਈ ਕਰਦੇ ਆ, ਸੰਗਤ ਕਰਦੀ ਆ ਖਾ ਪੀ ਕੇ। ਲਓ ਜੀ, ਧੰਨਵਾਦ ਜੀ। ਲਓ ਜੀ, ਆਪਾਂ ਉੱਥੇ ਪਹੁੰਚ ਗਏ ਹਾਂ ਜੀ ਜਿੱਥੇ ਦੋ ਰਸਤੇ ਜਾਂਦੇ ਜੀ। ਇੱਕ ਰਸਤਾ ਜਾਂਦਾ ਜੀ ਪੁਲ ਜਿੱਥੇ ਮੈਡੀਕਲ ਲੱਗਿਆ ਹੋਇਆ ਜੀ ਕੈਂਪ, ਤੇ ਇੱਕ ਜਾਂਦਾ ਦੇ ਥੱਲੇ। ਪਿਛਲੀ ਵਾਰੀ ਆਪਾਂ ਦੋ ਵਾਰੀ ਆਏ ਹਾਂ ਤੇ ਆਪਾਂ ਇੱਧਰੋਂ ਗਏ ਸੀ, ਹੁਣ ਆਪਾਂ ਇੱਧਰ ਜਾ ਕੇ ਦੇਖਦੇ ਹਾਂ ਜੀ ਤੀਜੀ ਵਾਰ। ਤੇ ਜਿਨ੍ਹਾਂ ਨੇ ਮਾਲਿਸ਼ ਕਰਾਉਣੀ ਹੋਵੇ ਜਾਂ ਦਵਾਈ ਦੱਪਾ ਲੈਣਾ ਹੋਵੇ ਭਾਈ, ਇਹ ਸਾਹਮਣੇ ਰਾਹ ਜਾਂਦਾ ਜੀ ਪੁਲ ਤੇ ਸਿੱਧਾ, ਤੇ ਇਹ ਵੀ ਦੂਸਰੇ ਪਾਸੇ ਜਾਂਦਾ ਜੀ। ਠੀਕ ਹੈ ਜੀ। ਤੇ ਆਪਾਂ ਚੱਲੇ ਹਾਂ ਜੀ ਇਹ ਰਸਤਾ ਛੱਡ ਕੇ ਦੂਸਰੇ ਰਸਤੇ ਚੱਲੇ ਹਾਂ ਜੀ। ਠੀਕ ਹੈ ਜੀ, ਚੱਲਦੇ ਹਾਂ ਜੀ ਫਿਰ। ਬਾਕੀ ਇੱਧਰ ਖਾਣ ਪੀਣ ਵਾਸਤੇ ਦੁਕਾਨਾਂ ਬਣੀਆਂ ਹੋਈਆਂ ਜੀ, ਜੋ ਮਰਜ਼ੀ ਤੁਸੀਂ ਇੱਥੇ ਖਾ ਪੀ ਸਕਦੇ ਹੋ। ਠੀਕ ਹੈ ਜੀ। ਤੇ ਮੈਡੀਕਲ ਜਿਹੜਾ ਹੈਗਾ ਉਹ ਤੁਹਾਨੂੰ ਆਪਾਂ ਆਉਂਦੇ ਹੋਏ ਦਿਖਾ ਦਾਂਗੇ। ਪਿਛਲੀ ਵੀਡੀਓ ਆਪਾਂ ਤੁਹਾਨੂੰ ਦਿਖਾਈਆਂ ਜੀ ਮੈਡੀਕਲ ਦੀਆਂ, ਤੇ ਉਹ ਤੁਸੀਂ ਜਾ ਕੇ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਮੈਡੀਕਲ ਦੀਆਂ, ਤੇ ਪਿਛਲੀ ਸੀਰੀਜ਼ hemkuntsahib ਜੀ ਦੀ। ਤੇ ਹੁਣ ਆਪਾਂ ਚੱਲੇ ਜੀ ਇੱਧਰ। ਤੇ ਖੱਚਰਾਂ ਦਾ ਵੀ ਹੈਗਾ ਜੀ, ਖੱਚਰਾਂ ਵੀ ਅਲੱਗ-ਅਲੱਗ ਹੁਣ ਹਿਸਾਬ ਹੋ ਗਿਆ ਜੀ, ਕਈ 1900 ਲਈ ਜਾਂਦੇ ਆ, ਕਈ 1700, ਬਾਕੀ ਜਿਵੇਂ ਦੋ ਘੋੜੇ ਕਰ ਲੈਂਦੇ ਆ ਉਹ ਹਿਸਾਬ ਨਾਲ ਉਹਨੇ ਪੈਸੇ ਘਟਾ ਲੈਂਦੇ ਆ। ਤੇ ਜਿਹੜੇ ਦੂਸਰੇ ਆ ਪਿੱਠੂ ਆ ਉਹ ਲੈ ਲੈਂਦੇ ਜੀ 2000 ਹੋ ਗਿਆ, 3000 ਜਾਂ 3500, 4000 ਤੱਕ। ਠੀਕ ਹੈ ਜੀ। ਇੱਧਰ ਤੁਸੀਂ ਲਿਓ ਆਨੰਦ। ਤੇ ਜਿੱਥੋਂ ਦੋ ਰਸਤੇ ਜਾਂਦੇ ਜੀ, ਭੰਡਾਰ ਗਾਉਂ ਦਾ ਨਾਮ ਹੈ ਜੀ। ਠੀਕ ਹੈ ਜੀ। ਤੇ हाँ जी बाबा जी, कैसे हो?
भैया।
ठीक हो?
ठीक है भाई।
कहाँ से आए हो?
हम जिला मुजफ्फरनगर, सुक्करताल, भप्पा मोड़ना।
ठीक है, यात्रा सही है ना?
हाँ, सही चल रही है भाई।
कोई दिक्कत है रास्ते में कुछ?
नहीं, कोई दिक्कत नहीं है, सही चल रहा।
ठीक है, ठीक है, चलो ओके।
हाँ भाई, ठीक है।
ठीक है, ठीक है जी।
ਲੋ ਜੀ, ਜਦੋਂ ਦੇ ਆਪਾਂ gobindghat ਤੋਂ ਤੁਰੇ ਹੋਏ ਆ ਨਾ, ਤੇ ਹਰੇਕ ਬੰਦਾ ਕਹਿ ਦਿੰਦਾ ਬਾਈ ਬਸ ਆ ਗਏ, ਆ ਗਏ, ਆ ਗਏ। ਮਾ ਹੌਸਲਾ ਹੀ ਹੁੰਦਾ ਬੰਦੇ ਦਾ ਇੱਕ ਦੂਜੇ ਨੂੰ ਦੇਣਾ ਤੇ ਬੰਦਾ ਪਹੁੰਚ ਜਾਂਦਾ ਏ। ਤੇ ਇਹ ਵੀਰ ਹੈਗੇ ਨੇ, ਕਿੱਥੋਂ ਤੁਸੀਂ?
City Jalalabad, district Firozpur, Punjab.
ਠੀਕ ਹੈ, ਕੀ ਨਾਮ ਤੁਹਾਡਾ?
ਮੇਰਾ ਨਾਮ ਵੀਰੇ ਸਾਜਨ ਸਿੰਘ।
ਤੁਹਾਡਾ?
ਜਗਜੀਤ।
ਜਗਜੀਤ ਸਿੰਘ। ਕਿੱਦਾਂ ਰਿਹਾ ਸਫ਼ਰ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ।
ਹੈਂ? ਕੋਈ ਨਾ, ਹੱਸਦੇ ਖੇਡਦੇ ਜਾਓ, ਕੋਈ ਚੱਕਰ ਨਹੀਂ। ਇੰਨਾ ਆਪਾਂ ਆ ਗਏ ਆ, ਬਸ 1 ਕਿਲੋਮੀਟਰ ਰਹਿ ਗਿਆ ਜੀ, ਉਹ ਵੀ ਆਪਾਂ ਪੂਰਾ ਕਰ ਲੈਣਾ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਹੌਲੀ ਹੌਲੀ ਬਸ ਹੌਲੀ ਹੌਲੀ ਤੁਰਦੇ ਜਾਓ, ਪਾਣੀ ਪੀਂਦੇ ਜਾਓ, ਦੋ ਦੋ ਘੁੱਟਾਂ ਰੱਜ ਕੇ ਪਾਣੀ ਨਹੀਂ ਪੀਣਾ, ਦੋ ਘੁੱਟਾਂ ਪਾਣੀ ਬਸ ਮੂੰਹ ਗਿੱਲਾ ਕਰੋ ਤੇ ਆਪਣੇ ਅੱਗੇ ਚਲੀ ਚਲੋ। ਠੀਕ ਹੈ। ਬਾਕੀ ਇੱਦਾਂ ਦੇ ਰਸਤੇ 'ਚ ਭਾਈ ਤੁਸੀਂ ਵੀ ਦੇਖ ਲਓ, ਮੁੰਡਾ ਮਾਸੀ ਦਾ। ਚੱਕ ਬਈ,
ਕਿਹੜੀ ਸੋਹਣੀ ਵੀਡੀਓ ਬਣਦੀ ਹੈ।
ਚੱਕ ਬਈ। ਜਦੋਂ ਪਿੱਛੇ 1 ਕਿਲੋਮੀਟਰ ਅਸੀਂ ਖੜੇ ਸੀ, ਉੱਥੇ ਲਿਖਿਆ ਸੀ ਘਾਗਰੀਆ 1 ਕਿਲੋਮੀਟਰ, ਤੇ ਹੁਣ ਇੱਥੇ ਲਿਖਿਆ ਹੋਇਆ 2 ਕਿਲੋਮੀਟਰ। ਹੁਣ ਇਹ ਦੱਸੋ ਵੀ ਕਿਹਦੇ ਤੇ ਯਕੀਨ ਕਰੀਏ, ਇੱਕ ਵਾਲੇ ਤੇ ਜਾਂ ਦੋ ਵਾਲੇ ਤੇ? ਤੇ ਸਮਾਂ ਹੋ ਚੁੱਕਾ ਇਸ ਟਾਈਮ, ਦਿਖਾ ਦਿੰਦੇ ਹਾਂ ਤੁਹਾਨੂੰ, 3:30, 3:30 ਦਾ ਸਮਾਂ ਹੋ ਗਿਆ ਜੀ। ਤੇ ਸੰਗਤਾਂ ਹਜੇ ਵੀ ਆਈ ਜਾਂਦੀਆਂ ਨੇ ਨੀਚੋਂ, ਤੇ ਸੰਗਤ ਕਾਫੀ ਹੈ ਇਸ ਟਾਈਮ, ਕਿਉਂਕਿ ਜੂਨ ਦਾ ਮਹੀਨਾ ਚੱਲ ਰਿਹਾ, ਛੁੱਟੀਆਂ ਹੋਈਆਂ ਵੀ, ਬੱਚੇ ਬਜ਼ੁਰਗ ਸਾਰਾ ਕੁਝ ਸਾਰੇ ਆ ਰਹੇ ਨੇ ਦਰਸ਼ਨਾਂ ਵਾਸਤੇ। ਲਓ ਜੀ, ਆਪਾਂ gobindghat ਤੋਂ ਚੱਲ ਕੇ ਪਹੁੰਚ ਗਏ ਜੀ ਇਸ ਟਾਈਮ ਘਾਗਰੀਆ ਪਿੰਡ ਵਿੱਚ, ਤੇ ਹੈਲੀਪੈਡ ਬਣਿਆ ਹੋਇਆ ਸਾਹਮਣੇ। 4:10 ਹੋ ਗਏ ਜੀ। 8:30 ਵਜੇ ਆਪਾਂ ਤੁਰੇ ਸੀ ਤੇ ਆਪਾਂ 4:10 ਤੇ ਹੈਲੀਪੈਡ ਤੇ ਪਹੁੰਚ ਗਏ ਜੀ। ਆਹ ਲੱਗੇ ਦੋ ਹੈਲੀਪੈਡ ਬਣੇ ਹੋਏ ਜੀ, ਇੱਕ ਉਹ ਵਾਲਾ, ਇੱਕ ਉਹ ਵਾਲਾ, ਤੇ ਸਾਹਮਣੇ ਉੱਥੇ ਲੱਗੇ ਹੋਏ ਟੈਂਟ। ਕਈ ਵਾਰੀ ਬੰਦੇ ਨੂੰ ਰੂਮ ਨਾ ਮਿਲੇ ਤੇ ਉੱਥੇ ਜਾ ਕੇ ਤੁਸੀਂ ਸਟੇ ਕਰ ਸਕਦੇ ਹੋ। ਬਾਕੀ ਸਾਰੀ ਜਾਣਕਾਰੀ ਹੈਲੀਪੈਡ ਦੀ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ ਹੈਲੀਪੈਡ ਬਾਰੇ ਵੀ ਕਿਵੇਂ ਤੁਰਦਾ ਏ, ਕਿੰਨੀਆਂ ਸਵਾਰੀਆਂ ਲੈ ਕੇ ਤੁਰਦਾ, ਕਿੰਨਾ ਕਿਰਾਇਆ। ਬਾਕੀ ਤੁਸੀਂ ਵਿਊ ਚੈੱਕ ਕਰੋ ਇੱਥੋਂ ਦਾ।
ਚੱਕ ਬਈ, ਚੱਕ ਬਈ, ਚੱਕ ਬਈ। ਤੇ ਸੰਗਤਾਂ ਆ ਰਹੀਆਂ ਜੀ ਨੀਚੋਂ। ਲੋ ਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਗੋਬਿੰਦ ਧਾਮ ਤੇ ਸਮਾਂ ਹੋ ਗਿਆ ਜੀ 5 ਵਜੇ ਦਾ। ਤੇ ਬਹੁਤ ਵਧੀਆ ਯਾਤਰਾ ਰਹੀ, traking ਬਹੁਤ ਸੋਹਣੀ ਰਹੀ ਤੇ ਵੀਰ ਮਿਲੇ ਕਾਫੀ ਆਪਾਂ ਨੂੰ, ਉਹਨਾਂ ਨਾਲ ਆਪਾਂ ਗੱਲੀ ਬਾਤੀ ਕਰਦੇ ਆਏ ਹਾਂ ਜੀ। ਤੇ ਆਹ ਸਾਹਮਣੇ ਲਈ ਘੋੜਿਆਂ ਦਾ ਅੱਡਾ, ਜਿੱਥੇ ਘੋੜੇ ਖਿਲਾਰ ਦਿੰਦੇ ਆ ਜੀ। ਠੀਕ ਹੈ ਜੀ, ਚਲੋ ਆਪਾਂ ਬਈਆਂ ਨੇ ਹੁਣ ਕਮਰਾ ਲਿਆ ਹੋਇਆ ਤੇ ਉੱਥੇ ਜਾ ਕੇ ਦੇਖਦੇ ਹਾਂ ਆਪਾਂ। ਇਹ ਘੋੜਿਆਂ ਦਾ ਜੀ ਹੈਲੀਪੈਡ ਤੇ ਇੱਥੇ ਆਪਣੇ ਘੋੜੇ ਸਟੇ ਕਰਾ ਲੈਂਦੇ ਜੀ ਆ ਕੇ ਤੇ ਇੱਥੋਂ ਹੀ ਯਾਤਰਾ ਫਿਰ ਨੀਚੇ ਵੱਲ ਦੀ ਸ਼ੁਰੂ ਹੋ ਜਾਂਦੀ ਹੈ। ਤੇ ਬਹੁਤ ਸੋਹਣਾ ਵਿਊ ਜੀ। ਤੇ ਮੀਂਹ ਪੈਣ ਲੱਗ ਗਿਆ ਜੀ, ਥੋੜ੍ਹੀ ਥੋੜ੍ਹੀ ਬਾਰਿਸ਼ ਪੈ ਰਹੀ ਹੈ ਜੀ। ਲੋ ਜੀ, ਜਦੋਂ ਆਪਾਂ hemkuntsahib ਦੀ ਯਾਤਰਾ ਸ਼ੁਰੂ ਕਰਦੇ ਹਾਂ ਨਾ, ਸਭ ਤੋਂ ਪਹਿਲਾਂ ਆਪਾਂ YouTube 'ਤੇ ਦੇਖਦੇ ਹਾਂ ਵੀ hemkuntsahib ਦੀ ਯਾਤਰਾ, ਤੇ ਆਪਾਂ ਨੂੰ ਗੌਰਵ ਵੀਰ ਮਿਲਿਆ ਤੇ ਇਹਨਾਂ ਦਾ ਆਪਾਂ ਚੈਨਲ ਜਦੋਂ ਵਿਜ਼ਿਟ ਕਰਦੇ ਹਾਂ ਤੇ ਆਪਾਂ ਨੂੰ ਹਰੇਕ ਚੀਜ਼ ਦੀ ਜਾਣਕਾਰੀ ਦਿੰਦੇ ਆ, ਇੱਥੋਂ ਦੀ gobindghat ਦੀ, ਮਤਲਬ ਪੁਲਾਣਾ ਗਾਉਂ ਦੀ, ਮਤਲਬ ਸਾਰੀ ਆਪਾਂ ਨੂੰ ਜਾਣਕਾਰੀ ਇਹ ਦਿੰਦੇ ਆ। ਤੇ ਆਪਾਂ ਮਿਲੇ ਆ ਜਦੋਂ ਬਹੁਤ ਵਧੀਆ ਲੱਗਿਆ। ਕੀ ਹਾਲ ਚਾਲ ਨੇ ਤੁਹਾਡੇ?
मुझे भी बहुत अच्छा लगा, बहुत बढ़िया पाजी।
ਠੀਕ ਠਾਕ ਹੋ?
मिल रहे हैं सभी संगतों का प्यार है, सभी से मिलजुल रहे हैं।
ਹਾਂ, ਪਿਆਰ ਠੀਕ ਆ।
और आप भी पहुंच गए यात्रा में, कल आपको भी दर्शन करना है।
हाँ, पहुंच गए। मैं आप मैसेज किया था मैंने इंस्टाग्राम में, पूछा था आपसे, मैं sikhrider channel से।
हाँ, अच्छा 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 अच्छा।
हाँ जी, हाँ जी।
यहाँ पे नेट बहुत बुरा चल रहा है, चल ही नहीं पा रही है नेट अभी, किसी को मैसेज ही नहीं जा पा रहे हैं।
नेट बुरा चलता ना। हाँ ठीक है।
तो आप लोग भी ध्यान रख के आओगे तो नेटवर्क को ये समझिए कि घर पे छोड़ के आना पड़ेगा।
हाँ, ਜਦੋਂ ਵੀ ਆਪਾਂ ਹਾਂਜੀ
थोड़ी बहुत बातचीत हो पाएगी, बाकी इंटरनेट इतना अच्छा नहीं चल रहा है यहाँ पे।
ਹਾਂ
बाकी आ सकते हो आप यात्रा में, welcome है। गुरु घर के 4 महीनों के लिए दर्शन होते हैं, उन 4 महीनों में कभी भी आप समय निकाल के जरूर आएँ।
ਬਿਲਕੁਲ
Thank you जी, आपका बहुत बहुत धन्यवाद भाजी।
ਠੀਕ ਹੈ। ਹਾਂਜੀ, ਤੇ ਜਦੋਂ ਆਪਾਂ ਯਾਤਰਾ ਸ਼ੁਰੂ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਮੈਂ ਗੌਰਵ ਵੀਰ ਨੂੰ ਆਪਾਂ ਮੈਸੇਜ ਕੀਤਾ ਸੀ ਵੀ ਮੌਸਮ ਦੀ ਜਾਣਕਾਰੀ, ਤੇ ਇਹਨਾਂ ਦਾ ਚੈਨਲ ਜਾ ਕੇ ਵਿਜ਼ਿਟ ਕਰਿਓ, ਤੁਹਾਨੂੰ ਹਰੇਕ ਜਾਣਕਾਰੀ ਇਹਦੇ ਚੈਨਲ ਤੋਂ ਮਿਲੂਗੀ। ਤੇ ਬਹੁਤ ਸੋਹਣਾ ਬਲੌਗ ਬਣਾਉਂਦੇ ਆ, ਬੋਲਦੇ ਬਹੁਤ ਸੋਹਣਾ ਪਿਆਰ, ਇਹ ਪਿਆਰ ਇੱਦਾਂ ਹੀ ਮਿਲਦਾ ਰਹੇ। ਤੇ ਚੈਨਲ ਜਾ ਕੇ ਸਬਸਕ੍ਰਾਈਬ ਕਰਿਓ। ਚਲੋ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਰਾਮ ਰਾਮ। ਲੋ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਗੋਬਿੰਦ ਧਾਮ ਤੇ ਵਧੀਆ ਸਫ਼ਰ ਹੈ ਆਪਣਾ, ਬਹੁਤ ਸੋਹਣੀ ਯਾਤਰਾ ਰਹੀ। ਤੇ ਸਵੇਰੇ ਆਪਾਂ ਫਿਰ hemkuntsahib ਵੱਲ ਆਪਾਂ ਤਿਆਰੀ ਖਿੱਚਾਂਗੇ। ਤੇ ਬਾਰਿਸ਼ ਵੀ ਥੋੜ੍ਹੀ ਥੋੜ੍ਹੀ ਪੈ ਰਹੀ ਹੈ ਜੀ, ਥੋੜ੍ਹੀ ਥੋੜ੍ਹੀ ਫੂਡ। ਤੇ ਇੱਥੇ ਕਾਫੀ ਬਣੇ ਹੋਏ ਆ ਜੀ ਹੋਟਲ ਤੇ ਰੂਮ ਵਾਸਤੇ, ਰੂਮ ਸਟੇ ਕਰਨ ਵਾਸਤੇ ਰੂਮ ਵਗੈਰਾ ਸਭ ਕੁਛ ਮਿਲ ਜਾਂਦਾ ਜੀ ਇੱਥੇ।
ਤੇ ਆਪਾਂ ਆ ਗਏ ਜੀ gurdwarasahib ਦੇ ਕੋਲ। ਤੇ ਆ ਜੀ ਗੁਰਦੁਆਰਾ ਸ਼੍ਰੀ hemkuntsahib ਗੋਬਿੰਦ ਧਾਮ। ਤੇ ਦਰਸ਼ਨ ਆਪਾਂ ਤੁਹਾਨੂੰ ਸਵੇਰੇ ਕਰਾਵਾਂਗੇ ਜੀ, ਥੱਕੇ ਹੋਏ ਆ ਜੀ। ਤੇ ਸੰਗਤ ਉੱਪਰੋਂ ਵੀ ਆ ਰਹੀ ਹੈ ਜੀ ਦਰਸ਼ਨ ਕਰਕੇ, ਤੇ ਦਰਸ਼ਨ ਆਪਾਂ ਤੁਹਾਨੂੰ ਸਵੇਰੇ ਕਰਾਵਾਂਗੇ। ਤੇ ਹੁਣ ਚਲੋ ਕੁਛ ਖਾ ਪੀ ਲੈਂਦੇ ਹਾਂ, ਭੁੱਖ ਬਹੁਤ ਲੱਗੀ ਹੋਈ ਜੀ। ਮੁੰਡੇ ਆਪਣੇ ਉੱਧਰ ਚਲੇ ਗਏ, ਖਾ ਪੀ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ। ਲੋ ਜੀ, ਆਪਾਂ ਆ ਗਏ ਜੀ ਹੁਣ ਆਪਣੇ ਰੂਮ ਵਿੱਚ ਤੇ ਰੈਸਟ ਕਰਾਂਗੇ, ਤੇ ਸਵੇਰੇ ਆਪਾਂ ਇੱਥੋਂ ਗੋਬਿੰਦ ਧਾਮ ਤੋਂ ਚੱਲ ਕੇ ਤੇ ਸਵੇਰੇ ਆਪਾਂ ਪਹੁੰਚਾਂਗੇ hemkuntsahib ਯਾਤਰਾ, ਠੀਕ ਹੈ। ਫਿਲਹਾਲ ਅਸੀਂ 4 ਵਜੇ ਦਾ ਅਸੀਂ ਰੱਖਿਆ ਹੋਇਆ ਜੀ, 4 ਵਜੇ ਤੁਰੀਏ ਇੱਥੋਂ, ਕੋਸ਼ਿਸ਼ ਸਾਡੀ 4 ਵਜੇ ਦੀ ਆ। ਤੇ ਬਾਕੀ ਸਾਰੇ ਇੱਧਰ ਲੰਮੋ ਲੇਟ ਹੋਏ ਪਏ ਆ ਜੀ, ਹਾਸਾ ਮਜ਼ਾਕ ਚੱਲੀ ਜਾਂਦਾ ਇਹਨਾਂ ਦਾ। ਚਲੋ ਇਹਨਾਂ ਨੂੰ ਛੱਡੋ ਤੁਸੀਂ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।